ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਇਹ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਪਿੰਡ ਹੱਲੇ ਵਿੱਚੋਂ 7 ਅਪ੍ਰੈਲ ਨੂੰ ਸ਼ੁਰੂ ਹੁੰਦੀ ਹੈ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ। ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਆਪਣੇ ਤਨੋਂ ਮਨੋਂ ਧਨੋਂ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਆ, ਵੱਖ-ਵੱਖ ਸਟਾਲ ਲਵਾਉਂਦੇ ਆ, welcome ਕਰਦੇ ਆ। ਅਸੀਂ ਮੰਦਿਰ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੀ ਗੁਰੂ ਨਾਭਾ ਦਾਸ ਸਭ ਨੂੰ ਇਹ ਸਮਰੱਥਾ ਬਖਸ਼ੇ, ਹਰ ਘਰ ਦੇ ਵਿੱਚ ਖੁਸ਼ੀਆਂ ਆਉਣ, ਖੜੇੜੇ ਆਉਣ, ਸਾਰੇ ਨਗਰ ਵਿੱਚ ਫੁੱਲਾਂ ਦਾ ਮੀਂਹ ਵਰਸਾਣ, ਸੁੱਖ ਸ਼ਾਂਤੀ ਦਾ ਮੀਂਹ ਵਰਸਾਣ, ਸਾਰੇ ਘਰਾਂ ਨੂੰ ਤਰੱਕੀ ਬਖਸ਼ਣ। ਸ਼੍ਰੀ ਗੁਰੂ ਨਾਭਾ ਦਾਸ ਜੀ ਪੂਰੇ ਸੰਸਾਰ ਦੇ ਵਿੱਚ ਸ਼ਾਂਤੀ ਬਖਸ਼ਣ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਤੁਹਾਡੇ ਨਾਲ ਚੱਲ ਰਹੀਆਂ ਭਾਜੀ, ਕੀ ਕਹੋਗੇ?
ਹਾਂਜੀ, ਸਾਰੀਆਂ ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਚਾਹੇ ਹਿੰਦੂ ਵਿਸ਼ਵ ਪਰਿਸ਼ਦ ਨੇ, ਚਾਹੇ ਬਜਰੰਗ ਦਲ ਨੇ, ਚਾਹੇ ਬਾਲਮੀਕ ਸਭਾ ਆ, ਚਾਹੇ ਸਨਾਤਨ ਧਰਮ ਹੈ, ਸ਼ਿਵ ਸੈਨਾ ਦੇ ਅਹੁਦੇਦਾਰ ਨੇ, ਸਾਰੇ ਸਾਡੇ ਨਾਲ ਚੱਲ ਰਹੇ। ਸ਼੍ਰੀ ਗੁਰੂ ਰਵਿਦਾਸ ਸਭਾ ਔਰ ਸਾਰੇ ਕਾਉਂਸਲਰ, ਉਹ ਵੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਦੇ ਨਤਮਸਤਕ ਹੋਏ ਨੇ। ਪਾੜਾ ਸਾਹਿਬ ਜੀ, ਮੈਡਮ ਅਰੁਣਾ ਚੌਧਰੀ ਜੀ, ਅਸ਼ੋਕ ਚੌਧਰੀ ਜੀ, ਹਰਵਿੰਦਰ ਸੋਨੀ ਜੀ, ਸ਼ਿਵ ਸੈਨਾ ਦੇ ਪ੍ਰਧਾਨ, ਔਰ ਪਵਨ ਸ਼ਰਮਾ ਜੀ, ਮਾਤਾ ਫੁੱਲਾਂ ਵਾਲੀ ਜੀ ਸਾਡੀ ਸ਼ੋਭਾ ਯਾਤਰਾ ਨਾਲ ਬਿਰਾਜਮਾਨ ਨੇ। ਬਾਬਾ ਰੁਦਰਗਿਰੀ ਜੀ ਸਾਡੇ ਨਾਲ, ਬਾਬਾ ਬਨਖੰਡੀ ਵਾਲੇ ਨਰਾਇਣ ਦਾਸ ਜੀ, ਉਹ ਸ਼ੋਭਾ ਯਾਤਰਾ 'ਚ ਉੱਤੇ ਰਥਾਂ ਤੇ ਬੈਠੇ ਦੇ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੀ ਸ਼ੋਭਾ ਵਿੱਚ ਆ ਕੇ, ਨਾਭਾ ਦਾਸ ਦੀ ਸ਼ੋਭਾ 'ਚ ਆ ਕੇ ਸਾਰੀ ਗਰੀਬ ਬਰਾਦਰੀ ਦੀ ਇੱਜ਼ਤ ਮਾਣ ਵਧਾਉਂਦੇ ਨੇ। ਸੋ ਲਗਭਗ 100 ਟਰਾਲੀ ਦੇ ਨਾਲ ਇਹ ਸੰਗਤਾਂ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਈਆਂ ਨੇ। ਅਸੀਂ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਬਹੁਤ ਵਿਸ਼ਾਲ ਰੂਪ 'ਚ ਪਹਿਲੇ ਵੀ ਕੱਢੀ ਜਾਂਦੀ ਹੈ ਔਰ ਅੱਜ ਵੀ ਕੱਢੀ ਜਾ ਰਹੀ ਹੈ, ਜਿਸ ਵਿੱਚ ਸਾਰੇ ਧਰਮਾਂ ਨੇ ਰਲ ਕੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕਰਕੇ ਗੁਰੂ ਮਹਾਰਾਜ ਜੀ ਦੀ ਇਸ ਸ਼ੋਭਾ ਯਾਤਰਾ ਦਾ ਬਹੁਤ ਰੌਣਕ ਨੂੰ ਵਧਾ ਕਰਕੇ ਆਪਣੀਆਂ ਹਾਜ਼ਰੀਆਂ ਲਗਵਾ ਰਹੇ ਨੇ। ਇਸੇ ਤਰ੍ਹਾਂ ਹੀ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਗੁਰੂ ਮਹਾਰਾਜ ਜੀ ਔਰ ਸਾਰੇ ਜਣੇ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ। ਸਾਰਿਆਂ ਨੂੰ ਨਿਰੋਗਤਾ, ਤੰਦਰੁਸਤੀ ਬਖਸ਼ਣ ਔਰ ਭਗਵਾਨ ਜੀ ਦੇ ਚਰਨਾਂ 'ਚ ਆਪਣੀਆਂ ਹਾਜ਼ਰੀਆਂ ਲਗਵਾ ਕੇ ਸਦਾ ਆਪਣਾ ਜੀਵਨ ਸਫਲ ਕਰਨ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਬੋਲੀਏ ਸ੍ਰੀ ਸਤਿਗੁਰੂ ਬਾਬਾ ਨਾਭਾ ਦਾਸ ਮਹਾਰਾਜ ਕੀ
ਜੈ।
ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜਿਹਦੇ ਵਿੱਚ ਇਸ ਕਮਿਊਨਿਟੀ ਤੋਂ ਇਲਾਵਾ ਸਾਰੇ ਹੀ ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਅੱਜ ਦੇ ਦਿਨ ਤੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਔਰ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਔਰ ਵਿਸ਼ੇਸ਼ ਤੌਰ ਤੇ ਭਾਜੀ ਯੁੱਧਵੀਰ ਜੀ, ਜਿਹੜੇ ਬੜੇ ਚਿਰਾਂ ਤੋਂ ਸਾਡੇ ਪਿੰਡ ਹੱਲਾ, ਜੋ ਕਿ ਸਾਡੀ ਬਰਾਦਰੀ ਦਾ ਮੱਕਾ ਮਦੀਨਾ, ਇੱਥੋਂ ਸ਼ੋਭਾ ਯਾਤਰਾ ਸਟਾਰਟ ਹੁੰਦੀ ਆ ਔਰ ਲਗਭਗ 2-2.5 ਮਹੀਨੇ ਤੋਂ ਇਹ ਮਿਹਨਤ ਕਰ ਰਹੇ ਨੇ, ਜਿਹਦੀ ਸਦਕਾ 100, 125 ਟਰਾਲੀ ਜਿਹੜੀ ਆ ਉਹ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਨੇ। ਅਸੀਂ ਇਹਨਾਂ ਦਾ, ਕਿਉਂਕਿ ਸ਼ੁਰੂ ਤੋਂ ਹੀ ਇਹ ਪਰਿਵਾਰ ਬੜਾ ਡੈਡੀਕੇਟਡ ਆ, ਅੱਜ ਦੇ ਦਿਨ ਤੇ ਸਾਰੀ ਆਪਣੀ ਵਧਾਈ ਨੂੰ ਮੇਰੇ ਵੱਲੋਂ ਔਰ ਮੇਰੀ ਪੂਰੀ ਪੰਜਾਬ ਦੀ ਟੀਮ ਵੱਲੋਂ ਆਪ ਸਭ ਨੂੰ ਵਿਸ਼ੇਸ਼ ਤੌਰ ਤੇ ਤੁਹਾਡੇ ਮਾਧਿਅਮ ਰਾਹੀਂ ਆਪਣੇ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਸੰਦੇਸ਼ ਆ, ਸਾਡਾ ਜਿਹੜਾ ਭਾਈਚਾਰਾ ਇੱਦਾਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਔਰ ਸਾਡਾ ਜਿਹੜਾ ਆਪਸ ਵਿੱਚ ਮੇਲ ਮਿਲਾਪ ਵਧਾਈ ਭਾਈਚਾਰਾ ਰੱਖੇ ਤੇ ਅਸੀਂ ਰਲ ਮਿਲ ਕੇ ਜੋ ਸਾਡੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਆ, ਉੱਦਾਂ ਹੀ ਅਸੀਂ ਇੱਦਾਂ ਪ੍ਰੇਮ ਦਾ ਸੁਨੇਹਾ ਇੱਦਾਂ ਹੀ ਅਸੀਂ ਵਧਾਉਂਦੇ ਰਹੀਏ। ਧੰਨਵਾਦ।